ਜੀ ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਅੱਜ ਆਪਾਂ ਪਹੁੰਚ ਚੁੱਕੇ ਹਾਂ ਜਗਰਾਉਂ ਮੰਡੀ, ਦੋ ਝੋਟੀਆਂ ਤੇ ਕਰਦੇ ਹਾਂ ਗੱਲਾਂ ਬਾਤਾਂ ਫੋਜੀ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਫੋਜੀ ਸਾਹਿਬ।
ਹੋਰ ਕੀ ਹਾਲ ਚਾਲ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਮੇਰਾ ਵਾਹਿਗੁਰੂ ਦੀ, ਤੁਸੀਂ ਦੱਸੋ?
ਬਸ ਠੀਕ ਆ। ਤੇ ਅੱਜ ਪਹੁੰਚ ਜਗਰਾਉਂ ਮੰਡੀ।
ਹਾਂਜੀ।
ਦੋ ਝੋਟੀਆਂ ਲੈ ਕੇ ਹੈ।
ਨਾਲੇ ਪਹਿਲੀ ਮੰਡੀ ਆਈ ਜੀ।
ਠੀਕ ਹੈ ਜੀ।
3 ਤਰੀਕ ਦੀ, ਮੇਰੀ ਵੈਸੇ 23 ਦੀ ਹੁੰਦੀ ਹੈ। ਜੇਕਰ 3 ਤਰੀਕ ਦੀ ਪਹਿਲੀ ਮੰਡੀ ਆ।
ਠੀਕ ਹੈ ਜੀ।
ਵੈਸੇ 23 ਤਰੀਕ ਦੀ ਹੁੰਦੀ ਆ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਪਹਿਲੀ ਮੰਡੀ ਦਾ ਕੋਈ ਦੋ ਝੋਟੀਆਂ ਲੈ ਕੇ ਪਹੁੰਚ ਗਏ।
ਹਾਂਜੀ ਹਾਂਜੀ, ਚਾਹੀਦੀਆਂ।
ਦੇਖਦੇ ਹਾਂ।
ਇਹ ਕਿਵੇਂ ਝੋਟੀ?
ਝੋਟੀ ਦੂਸਰਾ ਸੂਆ।
ਨਹੀਂ, ਅੱਛਾ ਜੀ।
ਮੂੰਹ ਤੋਂ ਛੇ ਦੰਦ।
ਚੰਗੀ ਥੱਲੋਂ ਹਨਾ।
ਥੱਲੇ ਉਹਦੇ ਮਾਇਆ ਕਿਆ ਬਾਤ ਆ।
ਚਵਾ ਚੂ ਇੱਕ ਨੰਬਰ ਪੂਰਾ।
ਚਵਾ ਇੱਕ ਨੰਬਰ ਦੀ।
ਕਿੰਨਾ ਦੁੱਧ ਆ?
15 ਲੀਟਰ ਇਸ ਟਾਈਮ ਤਿਆਰ ਆ।
ਠੀਕ ਹੈ। ਸਿੰਗੀ ਸੁੰਗੀ ਵੇਖੋ ਜੀ, ਬਹੁਤ ਜ਼ਿਆਦਾ ਚੰਗੀ ਲੱਗੀ ਆ।
ਬਹੁਤ ਜ਼ਿਆਦਾ ਛਿੱਗੀ ਮੂੰਹ।
ਸਿੰਗੀ ਵੇਖੋ, ਨੀਲੀ ਚ ਪੈਂਦੀ ਆ।
ਮੂੰਹ ਛੇ ਦੰਦ ਛਿੱਗੀ, 15 ਲੀਟਰ ਤਿਆਰ, ਘਰੋਂ ਆਪਣੇ ਨੂੰ ਮਿਣ ਕੇ ਲੈ ਜਾਏਗੇ।
ਠੀਕ ਹੈ ਜੀ। ਇੱਕ ਆ ਆ ਗਈ ਮੋਹਰਾ ਦੀ।
ਇੱਕ ਮੋਹਰਾ ਦੀ।
ਵੇਖੋ ਜੀ, ਸਿੰਗੀ ਸੁੰਗੀ ਇਹਦੀ ਬਹੁਤ ਜ਼ਿਆਦਾ ਚੰਗੀ, ਨਿੱਕੀ ਨਿੱਕੀ ਸਿੰਗੀ ਆ। ਇਹਦੀ ਕੀ ਡਿਟੇਲ ਆ ਜੀ?
ਇਹ ਐਮਐਲ ਦੀ ਝੋਟੀ ਆ।
ਹਾਂਜੀ।
ਲੂਣ ਆ।
ਠੀਕ ਹੈ ਜੀ।
ਮੁਕਤਸਰ ਏਰੀਏ ਦੀ।
ਮੁਕਤਸਰ ਏਰੀਏ ਦੀ ਹੈ। ਇਹਦਾ ਦੁੱਧ ਕਿੰਨਾ ਜੀ?
ਇਸ ਟਾਈਮ 15 ਲੀਟਰ ਤਿਆਰ।
ਠੀਕ ਹੈ ਜੀ। ਕਰਿਓ ਐਨ ਉਹਨੂੰ ਵੀ। ਵੇਖੋ ਝੋਟੀ ਸੱਜਣੋ, ਬਹੁਤ ਚੰਗੀ ਝੋਟੀ ਹੈ, ਵਿਰਲਾਂ ਮੁਰਲਾਂ ਲੱਗੀਆਂ। ਕਰੋ ਗੱਲ। ਵੇਖੋ ਥਣ ਲੱਗਾ, ਬਹੁਤ ਸੀਲ ਠੰਡੀ, ਗਾਵਾਂ ਵਰਗੀ ਕਰਮਾਂ ਵਾਲੀ। ਤੇ ਅੱਜ ਆ ਪਹੁੰਚੇ ਆਪਾਂ ਜਗਰਾਉਂ ਮੰਡੀ ਦੇ। ਵੇਖੋ ਮਾਹੌਲ ਜਗਰਾਉਂ ਮੰਡੀ ਦਾ। 3 ਤਰੀਕ ਦੀ ਆ, ਉਵੇਂ 23 ਦੀ ਲੱਗਦੀ ਆ। ਤੇ ਫੌਜੀ ਸਾਹਿਬ, ਨੰਬਰ ਦੱਸਿਓ।
70873 83195।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
70873 83195।
ਠੀਕ ਹੈ ਜੀ, ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।